ਨਹੀਂ ਤਾਂ ਦਿਉਰਾ ਹਲਵੇ ਜੋੜ ਲੈ, ਨਹੀਂ ਤਾਂ ਦਿਉਰਾ ਹਲਵੇ ਜੋੜ ਲੈ, ਨਹੀਂ ਵੇ ਜੋੜ ਲੈ ਤਾਂਗਾ ਵੇਲੇ ਫਿਰਦੇ ਨੂੰ। ਘਰ ਨੀ ਗਵਾਇਆ ਜਾਂਦਾ ਵੇਲੇ ਫਿਰਦੇ ਨੂੰ, ਘਰ ਨੀ ਗਵਾਇਆ ਜਾਂਦਾ ਵੇਲੇ ਫਿਰਦੇ ਨੂੰ, ਘਰ ਨੀ ਗਵਾਇਆ
ਜਾਂਦਾ ਵੇਲੇ ਫਿਰਦੇ ਨੂੰ। ਨਾ ਤਾਂ ਭਾਬੀਏ ਹਲ ਨੀ ਜੋੜਾ, ਨਾ ਤਾਂ ਭਾਬੀਏ ਹਲ ਨੀ ਜੋੜਾ, ਨਾ ਜੋੜਾ ਨੀ ਤਾਂਗਾ ਵੇਲੇ ਫਿਰਦੇ ਦਾ।
ਯਾਰ ਢੋਣਗੇ ਲਾਂਗਾ ਵੇਲੇ ਫਿਰਦੇ ਦਾ, ਯਾਰ ਢੋਣਗੇ ਲਾਂਗਾ ਵੇਲੇ ਫਿਰਦੇ ਦਾ, ਯਾਰ ਢੋਣਗੇ ਲਾਂਗਾ ਵੇਲੇ ਫਿਰਦੇ ਦਾ, ਯਾਰ ਢੋਣਗੇ ਲਾਂਗਾ ਵੇਲੇ ਫਿਰਦੇ ਦਾ। ਜਾਂ ਤਾਂ ਦਿਉਰਾ ਵਿਆਹ ਕਰਵਾ ਲਾ, ਜਾਂ ਤਾਂ ਦਿਉਰਾ ਵਿਆਹ ਕਰਵਾ ਲੈ, ਜਾਂ ਕਢਵਾ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਨੀਵੀਂ ਪਾ ਕੇ ਲੰਘ ਵੇ, ਮੈਂ ਬੁਰੀ ਕਰੂੰਗੀ ਨੀਵੀਂ ਪਾ ਕੇ ਲੰਘ ਵੇ, ਮੈਂ ਬੁਰੀ ਕਰੂੰਗੀ ਨੀਵੀਂ ਪਾ ਕੇ ਲੰਘ ਵੇ,
ਮੈਂ ਬੁਰੀ ਕਰੂੰਗੀ। ਨਾ ਤਾਂ ਭਾਬੀਏ ਵਿਆਹ ਕਰਵਾਵਾਂ, ਨਾ ਤਾਂ ਭਾਬੀਏ ਵਿਆਹ ਕਰਵਾਵਾਂ, ਨਾ ਕਢਾਵਾਂ ਕੰਧ ਨੀ, ਤੇਰੀ ਭਰੀ ਜਵਾਨੀ
ਸਾਨੂੰ ਕਰਦੀ ਤੰਗ ਨੀ, ਤੇਰੀ ਭਰੀ ਜਵਾਨੀ ਸਾਨੂੰ ਕਰਦੀ ਤੰਗ ਨੀ, ਤੇਰੀ ਭਰੀ ਜਵਾਨੀ ਸਾਨੂੰ ਕਰਦੀ ਤੰਗ ਨੀ, ਤੇਰੀ ਭਰੀ ਜਵਾਨੀ ਸਾਨੂੰ ਕਰਦੀ ਤੰਗ ਨੀ। ਬਾਹਰੋਂ ਆਉਂਦਾ ਦੁੱਧਲਾ ਪੀਂਦਾ, ਨਾਲੇ ਮੇਰੀ ਭੰਨ ਗਿਆ ਕਾੜਨੀ, ਨਾਲੇ ਭੰਨ ਗਿਆ ਹਾਰੇ। ਬਾਹਰੋਂ ਆ ਲੈਣ ਦੇ, ਹਾਲ ਸੁਣਾ ਦੂੰ ਸਾਰੇ, ਬਾਹਰੋਂ ਆ ਲੈਣ ਦੇ, ਹਾਲ ਸੁਣਾ ਦੂੰ ਸਾਰੇ, ਬਾਹਰੋਂ ਆ ਲੈਣ ਦੇ, ਹਾਲ
ਸੁਣਾ ਦੂੰ ਸਾਰੇ। ਕਿਉਂ ਏ ਭਰਾਵਾ ਕੁੱਟੀ ਮਾਰੀ, ਕੀ ਤਾਂ ਆਪਣਾ ਖਾਂਦੀ ਪੀਂਦੀ, ਕੀ ਚੱਕਦੀ ਐ ਚਾਂਦੀ, ਲਿਆਂਦੀ ਦਮ ਲਾ ਕੇ।
ਨਿੱਤ ਨੀ ਕਟਾਈ ਜਾਂਦੀ ਲਿਆਂਦੀ ਦਮ ਲਾ ਕੇ, ਨਿੱਤ ਨੀ ਕਟਾਈ ਜਾਂਦੀ ਲਿਆਂਦੀ ਦਮ ਲਾ ਕੇ, ਨਿੱਤ ਨੀ ਕਟਾਈ ਜਾਂਦੀ ਲਿਆਂਦੀ ਦਮ ਲਾ ਕੇ, ਨਿੱਤ ਨੀ ਕਟਾਈ ਜਾਂਦੀ ਲਿਆਂਦੀ ਦਮ ਲਾ ਕੇ। ਨਾ ਮੈਂ ਭਰਾਵਾ ਕੁੱਟੀ ਮਾਰੀ, ਨਾ ਮੈਂ ਭਰਾਵਾ ਕੁੱਟੀ ਮਾਰੀ, ਨਾ ਮੈਂ ਭਰਾਵਾ ਛੇੜੀ, ਓਏ ਮਾੜੀ ਜਿਹੀ ਗੱਲ ਦਾ ਕਰੇ ਕਚੀਰਾ, ਮਾੜੀ ਜਿਹੀ ਗੱਲ ਦਾ ਕਰੇ ਕਚੀਰਾ। ਕੰਦੀ ਖਲਕਤ ਚਾੜੀ ਤੰਦੜੇ ਲਾਉਂਦੀ ਐ, ਪੇਕੇ ਜਾਣ ਦੀ ਮਾਰੀ ਤੰਦੜੇ ਲਾਉਂਦੀ ਐ, ਪੇਕੇ ਜਾਣ ਦੀ ਮਾਰੀ ਤੰਦੜੇ ਲਾਉਂਦੀ ਐ, ਪੇਕੇ ਜਾਣ ਦੀ ਮਾਰੀ ਤੰਦੜੇ ਲਾਉਂਦੀ ਐ,
ਪੇਕੇ ਜਾਣ ਦੀ ਮਾਰੀ।
ਨਾ ਭਰਾਵਾ ਤੰਦੜੇ ਲਾਉਂਦੀ, ਨਾ ਭਰਾਵਾ ਤੰਦੜੇ ਲਾਉਂਦੀ, ਨਾ ਬੋਲੇ ਝੂਠ ਵਿਚਾਰੀ, ਜੇ ਪੇਕੇ ਜਾਊਗੀ। ਜੇ ਤੂੰ ਕੁੱਟੀ ਮਾਰੀ ਪੇਕੇ ਜਾਊਗੀ, ਜੇ ਤੂੰ ਕੁੱਟੀ ਮਾਰੀ ਪੇਕੇ ਜਾਊਗੀ, ਜੇ ਤੂੰ ਕੁੱਟੀ ਮਾਰੀ ਪੇਕੇ ਜਾਊਗੀ।
ਨਾ ਮੈਂ ਭਰਾਵਾ ਕੁੱਟੀ ਮਾਰੀ, ਨਾ ਮੈਂ ਭਰਾਵਾ ਛੇੜੀ, ਉੱਠ ਕੇ ਗਲ ਪੈ ਗਈ।
ਬੀਕਾਨੇਰ ਦੀ ਨੇਰੀ ਉੱਠ ਕੇ ਗਲ ਪੈ ਗਈ, ਬੀਕਾਨੇਰ ਦੀ ਨੇਰੀ ਉੱਠ ਕੇ ਗਲ ਪੈ ਗਈ, ਬੀਕਾਨੇਰ ਦੀ ਨੇਰੀ ਉੱਠ ਕੇ ਗਲ ਪੈ ਗਈ, ਬੀਕਾਨੇਰ ਦੀ ਨੇਰੀ ਉੱਠ ਕੇ ਗਲ ਪੈ ਗਈ। ਵੇ ਜਿਹੜਾ ਤੇਰਾ ਛੋਟਾ ਭਾਈ ਕਰਦਾ ਹੱਥੋਂ ਪਾਈ, ਵੇ ਵੱਖੀਆਂ ਕੋਲੋਂ ਰੁੱਗ ਭਰ ਲੈਂਦਾ, ਵੱਖੀਆਂ ਕੋਲੋਂ ਰੁੱਗ ਭਰ ਲੈਂਦਾ, ਕੁੜਤੀ ਪਾੜ ਗਿਆ ਸਾਰੀ ਵਰਜਨ ਮਸਤੇ ਨੂੰ। ਜਾਨਾ ਵੈੜਕਾ ਪਾਲੀ ਵਰਜਨ ਮਸਤੇ ਨੂੰ, ਜਾਨਾ ਵੈੜਕਾ ਪਾਲੀ ਵਰਜਨ ਮਸਤੇ ਨੂੰ, ਜਾਨਾ ਵੈੜਕਾ ਪਾਲੀ ਵਰਜਨ ਮਸਤੇ ਨੂੰ, ਜਾਨਾ ਵੈੜਕਾ ਪਾਲੀ।
ਕੀ ਹੋ ਗਿਆ ਤੈਨੂੰ ਕਰ ਲਈ ਮਸ਼ਕਰੀ, ਛੋਟਾ ਦਿਓਰ ਸੀ ਤੇਰਾ। ਨੀ ਭਾਂਡਿਆਂ ਵਿੱਚੋਂ ਭਾਂਡਾ ਵੰਡਾ ਲੂ, ਭਾਂਡਿਆਂ ਵਿੱਚੋਂ ਭਾਂਡਾ ਵੰਡਾ ਲੂ, ਬੇੜੇ ਵਿੱਚੋਂ ਬੇੜਾ ਇਸ ਨਿਆਣੇ ਨੇ।
ਕੀ ਨੀ ਤੋੜ ਲਿਆ ਤੇਰਾ ਇਸ ਨਿਆਣੇ ਨੇ, ਕੀ ਨੀ ਤੋੜ ਲਿਆ ਤੇਰਾ ਇਸ ਨਿਆਣੇ ਨੇ, ਕੀ ਨੀ ਤੋੜ ਲਿਆ ਤੇਰਾ ਇਸ ਨਿਆਣੇ ਨੇ, ਕੀ ਨੀ ਤੋੜ ਲਿਆ ਤੇਰਾ ਇਸ ਨਿਆਣੇ ਨੇ। ਲੈ ਓ ਭਰਾਵਾ ਅੱਡ ਹੋ ਜਾਈਏ, ਲੈ ਓ ਭਰਾਵਾ ਅੱਡ ਹੋ ਜਾਈਏ, ਪੈਲੀ ਪੱਠੇ ਦਾ ਰੱਖੀ ਨਾ ਰੌਲਾ, ਪੈਲੀ ਪੱਠੇ ਦਾ ਰੱਖੀ ਨਾ ਰੌਲਾ, ਆ ਸੁਣਦਾ ਭਾਈ ਸਾਂਝਾ ਤੇਰੀ ਔਰਤ ਦੇ, ਮੈਂ ਨੀ ਕੌਂਸੜੇ ਖਾਂਦਾ ਤੇਰੀ ਔਰਤ ਦੇ, ਮੈਂ ਨੀ ਕੌਂਸੜੇ ਖਾਂਦਾ ਤੇਰੀ ਔਰਤ ਦੇ, ਮੈਂ ਨੀ ਕੌਂਸੜੇ ਖਾਂਦਾ ਤੇਰੀ ਔਰਤ ਦੇ, ਮੈਂ ਨੀ ਕੌਂਸੜੇ ਖਾਂਦਾ।
ਲੈ ਮਾਹੀਆ ਆਪਾਂ ਅੱਡ ਹੋ ਜਾਈਏ, ਦੇ ਦੇ ਜੋ ਕੁਛ ਦੇਣਾ ਇਸ ਲਫੰਗੇ ਨੂੰ।
ਮੈਂ ਟੁਕੜਾ ਨਹੀਂ ਦੇਣਾ ਇਸ ਲਫੰਗੇ ਨੂੰ, ਮੈਂ ਟੁਕੜਾ ਨਹੀਂ ਦੇਣਾ ਇਸ ਲਫੰਗੇ ਨੂੰ, ਮੈਂ ਟੁਕੜਾ ਨਹੀਂ ਦੇਣਾ ਇਸ ਲਫੰਗੇ ਨੂੰ, ਮੈਂ ਟੁਕੜਾ ਨਹੀਂ ਦੇਣਾ ਇਸ ਲਫੰਗੇ ਨੂੰ। ਨੀ ਛੋਟਾ ਭਾਈ ਅੱਡ ਜੇ ਹੋ ਗਿਆ, ਭਾਂਡਿਆਂ ਵਿੱਚੋਂ ਭਾਂਡੇ ਵੰਡਾ ਲੂ, ਗਹਿਣੇ ਵਿੱਚੋਂ ਗਹਿਣਾ ਵੰਡੀਆਂ ਟੂਮਾਂ ਤੋਂ, ਆ ਮੁਖੜਾ ਨਹੀਂ ਰਹਿਣਾ ਵੰਡੀਆਂ ਟੂਮਾਂ ਤੋਂ, ਆ ਮੁਖੜਾ ਨਹੀਂ ਰਹਿਣਾ ਵੰਡੀਆਂ ਟੂਮਾਂ ਤੋਂ, ਆ ਮੁਖੜਾ ਨਹੀਂ ਰਹਿਣਾ ਵੰਡੀਆਂ ਟੂਮਾਂ ਤੋਂ। ਵੇ ਕੰਥ ਮੇਰੇ ਦੀਆਂ ਦੋ ਦੋ ਪੱਗਾਂ, ਕੰਥ ਮੇਰੇ ਦੀਆਂ ਦੋ ਦੋ ਪੱਗਾਂ, ਇੱਕ ਧਨੀਆ ਇੱਕ ਜੀਰਾ ਤੈਨੂੰ ਕੀ ਝਿੜਕਾਂ, ਕੰਥ ਮੇਰੇ ਦਿਆ ਵੀਰਾ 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 ਤੈਨੂੰ ਕੀ ਝਿੜਕਾਂ।
ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਗੀਤ ਬਹੁਤ ਚੰਗਾ ਲੱਗਿਆ ਹੋਣਾ। ਜੇਕਰ ਤੁਹਾਨੂੰ ਇਹ ਗੀਤ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਆਉਣ ਵਾਲੀ ਨਵੀਆਂ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀ ਗੀਤਾਂ ਦੀਆਂ ਨਵੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।